ਕਿ ਜਿਹੜਾ ਮੰਗ ਪੱਤਰ ਦੇਣਾ ਹੈ, ਉਹ ਕੀ ਮੈਟਰ?
ਮੇਰਾ ਨਾਮ ਸ਼ਬੀਰ ਦਰਾਵੜ ਹੈ ਔਰ ਮੈਂ ਦਲਿਤ ਸੁਰੱਖਿਆ ਸੈਨਾ ਤੋਂ। ਅੱਜ ਇੱਕ ਮੰਗ ਪੱਤਰ ਜਿਹੜਾ ਹੈ ਸਾਡੇ ਸਤਨਾਮ ਜੀ ਜਿਨ੍ਹਾਂ ਵੱਲੋਂ ਦਿੱਤਾ ਜਾ ਰਿਹਾ, ਤੁਹਾਡੇ ਵੱਲੋਂ ਹੀ ਸਤਨਾਮ ਜੀ?
ਹਾਂਜੀ।
ਸਤਨਾਮ ਜੀ ਵੱਲੋਂ ਦਿੱਤਾ ਜਾ ਰਿਹਾ। ਇਹਨਾਂ ਦੀ ਭਾਬੀ ਸੁਖਵਿੰਦਰ ਕੌਰ ਜੀ, ਜਿਹੜੇ ਆਸਟ੍ਰੇਲੀਆ 'ਚ ਨੇ ਔਰ ਕੁਝ ਸਾਲ ਪਹਿਲਾਂ ਵਰਦਾਨ ਹਸਪੀਟਲ ਵੱਲੋਂ ਇੱਥੇ ਕੈਂਪ ਲਗਾਇਆ ਗਿਆ ਵੀ ਆਈਵੀ ਇਲਾਜ ਦੇ ਥਰੂ ਜਿਹੜੇ ਜਿਨ੍ਹਾਂ ਦੇ ਬੇਔਲਾਦ ਨੇ ਉਹਨਾਂ ਨੂੰ ਔਲਾਦ ਜਿਹੜੀ ਆ ਉਹ ਦਿੱਤੀ ਜਾਂਦੀ ਹੈ ਔਰ ਟਰੀਟਮੈਂਟ ਕੀਤਾ ਜਾਂਦਾ। ਉਸ ਟਰੀਟਮੈਂਟ ਦੇ ਥਰੂ ਡਾਕਟਰ ਸਾਹਿਬ ਨੇ ਇੱਕ ਵਾਅਦਾ ਕੀਤਾ ਸੀ ਵੀ ਜੇ ਟਰੀਟਮੈਂਟ ਪੂਰਾ ਨਹੀਂ ਹੁੰਦਾ ਜਾਂ ਕਿਤੇ ਕੋਈ ਕਮੀ ਰਹਿ ਜਾਂਦੀ ਹੈ ਤੇ ਉਹ ਜਿਹੜੇ ਪੈਸੇ ਉਹਨਾਂ ਦੇ ਲੱਗੇ ਹੋਣਗੇ ਟਰੀਟਮੈਂਟ ਦੇ ਥਰੂ, ਉਹ ਪੈਸੇ ਉਹਨਾਂ ਨੂੰ ਰਿਟਰਨ ਕਰ ਦਿੱਤੇ ਜਾਣਗੇ। ਪਰ ਕਿਸੇ ਕਾਰਨਵਸ਼ ਟਰੀਟਮੈਂਟ ਕੰਪਲੀਟ ਨਹੀਂ ਹੋ ਪਾਇਆ, ਟਰੀਟਮੈਂਟ ਖਰਾਬ ਹੋਇਆ, ਪੇਸ਼ੈਂਟ ਦੀ ਹਾਲਤ ਵੀ ਖਰਾਬ ਹੋਈ, ਉਹਨੇ ਇੱਥੇ ਟਰੀਟਮੈਂਟ ਵੀ ਕਰਾਇਆ ਔਰ ਦੁਬਾਰਾ ਆਸਟ੍ਰੇਲੀਆ ਵਾਪਸ ਉਹਨਾਂ ਨੂੰ ਜਾਣਾ ਪਿਆ ਨਿਰਾਸ਼ ਹੋ ਕੇ, ਔਰ ਉੱਥੇ ਵੀ ਉਹਨਾਂ ਨੇ ਟਰੀਟਮੈਂਟ ਕਰਾਇਆ। ਔਰ ਜਦੋਂ ਪਰਿਵਾਰ ਵਾਲੇ ਹਸਪੀਟਲ ਵਾਲਿਆਂ ਕੋਲ ਪੈਸਿਆਂ ਦੀ ਮੰਗ ਕਰਦੇ ਸੀ ਵੀ ਸਾਡੇ ਪੈਸੇ ਵਾਪਸ ਦਿਓ ਕਿਉਂਕਿ ਸਾਡਾ ਟਰੀਟਮੈਂਟ ਜਿਹੜਾ ਉਹ ਕੰਪਲੀਟ ਨਹੀਂ ਹੋਇਆ, ਕਿਉਂਕਿ ਡਾਕਟਰ ਸਾਹਿਬ ਨੇ ਇੱਕ ਵਾਅਦਾ ਕੀਤਾ ਸੀ ਵੀ ਟਰੀਟਮੈਂਟ ਹੋਏਗਾ ਤੇ ਪੈਸੇ ਲਵਾਂਗੇ, ਨਹੀਂ ਤੇ ਪੈਸੇ ਵਾਪਸ ਹੋਣਗੇ। ਉਹ ਟਰੀਟਮੈਂਟ ਦੇ ਥਰੂ ਜਿਹੜੇ ਪੈਸੇ ਲੱਗੇ ਸੀ, ਤਕਰੀਬਨ 9 ਲੱਖ ਤੋਂ ਜ਼ਿਆਦਾ ਪੇਮੈਂਟ ਸੀ ਉਹ, ਜਿਹਦੇ ਵਿੱਚੋਂ ਡਾਕਟਰ ਸਾਹਿਬ ਨੇ ਸਿਰਫ 1 ਲੱਖ ਰੁਪਇਆ ਵਾਪਸ ਕੀਤਾ ਇਹਨਾਂ ਦੇ ਪਰਿਵਾਰ ਨੂੰ। ਬਾਕੀ ਦੀ ਜਿਹੜੀ ਪੇਮੈਂਟ ਹੈ, ਇੱਕ ਸਾਲ ਤੋਂ ਟਾਲਮ ਟੋਲ ਕਰਦੇ ਪਏ ਨੇ ਵੀ ਪੇਮੈਂਟ ਅੱਜ ਅੱਜ ਕਰਦੇ ਹਾਂ, ਕੱਲ੍ਹ ਕਰਦੇ ਹਾਂ। ਕਈ ਵਾਰ ਤੇ ਇਹਨਾਂ ਨੂੰ ਡਰਾ ਧਮਕਾ ਕੇ ਭੇਜ ਦਿੱਤਾ ਜਾਂਦਾ ਹਸਪੀਟਲ ਤੋਂ। ਔਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਜੇ ਡਾਕਟਰ ਸਾਹਿਬ ਉਹ ਟਰੀਟਮੈਂਟ ਦੇ ਵਾਅਦੇ ਤੇ ਰਹਿੰਦੇ ਆਪਣੇ ਤੇ, ਵੀ ਜੇ ਉਹ ਟਰੀਟਮੈਂਟ ਦੇ ਥਰੂ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਪੈਸੇ ਵਾਪਸ ਕਰਾਂਗੇ ਜੇ ਨਹੀਂ ਕਾਮਯਾਬ ਹੋਏਗਾ, ਜੇ ਉਹ ਪੈਸੇ ਵਾਪਸ ਦਿੰਦੇ ਆ ਤਾਂ ਠੀਕ ਆ, ਵਰਨਾ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਹੈ ਧੋਖਾਧੜੀ ਦੀ, ਪੇਸ਼ੈਂਟ ਨੂੰ ਉਲਝਾ ਕੇ, ਉਹਨਾਂ ਨੂੰ ਬਹਿਲਾ ਫੁਸਲਾ ਕੇ ਜਿਹੜੇ ਪੈਸੇ ਦੀ ਠੱਗੀ ਮਾਰੀ ਗਈ ਹੈ ਹਸਪੀਟਲ ਵੱਲੋਂ, ਜਿਹੜਾ ਕਿ ਉਹ ਜਿਹੜਾ ਗਲਤ ਕੰਮ ਹੋਇਆ ਵਾ, ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ ਔਰ ਪਰਿਵਾਰ ਦੇ ਨਾਲ ਹੋਰ ਵੀ ਜਥੇਬੰਦੀਆਂ, ਮੇਰੇ ਨਾਲ ਜਗਦੀਸ਼ ਜੱਗੂ ਜੀ, ਸੁਮਿਤ ਕਾਲੀ ਜੀ, ਰਾਹੁਲ ਮਲਿਕ ਜੀ ਔਰ ਵੱਖ-ਵੱਖ ਜਥੇਬੰਦੀਆਂ ਦੇ ਅਹੁਦੇਦਾਰ ਅੱਜ ਸੀਪੀ ਸਾਹਿਬ ਦੇ ਆਫਿਸ ਪਹੁੰਚੇ ਨੇ। ਤੇ ਮੈਂ ਬੇਨਤੀ ਕਰਦਾ ਸੀਪੀ ਸਾਹਿਬ ਨੂੰ ਵੀ ਜਲਦ ਤੋਂ ਜਲਦ ਇਸ ਮਾਮਲੇ ਨੂੰ ਜਿਹੜਾ ਸੁਲਝਾਇਆ ਜਾਵੇ, ਨਹੀਂ ਤਾਂ ਜਿਹੜੀ ਦੋਸ਼ੀ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਤੇ ਐਨਆਰਆਈਆਂ ਦੀ ਬਹੁਤ ਵੱਡੀ ਪ੍ਰੋਬਲਮ ਹੁੰਦੀ ਕਿ ਉਹਨਾਂ ਨੂੰ ਵਾਪਸ ਵੀਜ਼ਾ ਜਿਹੜਾ ਥੋੜ੍ਹੇ ਟਾਈਮ ਲਈ ਆਇਆ ਹੁੰਦਾ, ਵਾਪਸ ਜਾਣਾ ਪੈਂਦਾ ਉਹਨਾਂ ਨੂੰ, ਔਰ ਕਮੀ ਹੁੰਦੀ ਆ ਵੀ ਕਿਤੇ ਨਾ ਕਿਤੇ ਉਹਨਾਂ ਦੇ ਕਾਰੋਬਾਰ ਵੀ ਰੁਕਦੇ ਆ, ਕਈ ਚੀਜ਼ਾਂ ਦਾ ਨੁਕਸਾਨ ਵੀ ਹੁੰਦਾ, ਜਿਹਦੇ ਕਾਰਨ ਉਹ ਵਿਚਾਰੇ ਪਰਿਵਾਰ ਜਿਹੜੇ ਉਹ ਵਾਪਸ ਨਹੀਂ ਆ ਸਕੇ। ਤੇ ਅੱਜ ਉਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰ ਆ, ਜਿਹੜੇ ਡਾਕਟਰ ਸਾਹਿਬ ਸਾਡੇ ਨਾਲ ਖਲੋਤੇ ਨੇ, ਡਾਕਟਰ ਸਤਨਾਮ ਜੀ, ਇਹਨਾਂ ਨੇ ਪਰਿਵਾਰ ਵੱਲੋਂ ਗੁਹਾਰ ਲਗਾਈ ਸੰਗਠਨਾਂ ਨੂੰ ਵੀ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਲੰਬੇ ਸਮੇਂ ਤੋਂ ਡਾਕਟਰ ਸਾਹਿਬ ਜਿਹੜੇ ਆ ਵਰਦਾਨ ਹਸਪੀਟਲ ਵਾਲੇ, ਉਹ ਇਹਨਾਂ ਨੂੰ ਟਾਲਮ ਟੋਲ ਕਰ ਰਹੇ ਆ, ਪੇਮੈਂਟ ਅੱਜ ਦਿੰਦੇ ਆ ਜੀ, ਕੱਲ੍ਹ ਦਿੰਦੇ ਆ। ਜਦੋਂ ਇਹ ਜਾਂਦੇ ਆ ਤੇ ਇਹਨਾਂ ਨੂੰ ਉੱਚ ਅਧਿਕਾਰੀਆਂ ਦਾ ਹਵਾਲਾ ਦੇ ਕੇ ਡਰਾ ਧਮਕਾ ਦਿੱਤਾ ਜਾਂਦਾ ਵੀ ਸਾਡੀ ਸਰਕਾਰ ਦਰਬਾਰ ਦੇ ਵਿੱਚ ਬਹੁਤ ਵੱਡੀ ਪਹੁੰਚ ਆ, ਵੀ ਅਸੀਂ ਪੈਸੇ ਨਹੀਂ ਵਾਪਸ ਕਰਨੇ, ਤੁਹਾਡੇ ਕੋਲ ਜੋ ਬਣਦਾ ਕਰ ਲਓ। ਹੁਣ ਇਹ ਸੰਗਠਨ ਦੇ ਜਥੇਬੰਦੀਆਂ ਕੋਲ ਆਏ ਨੇ ਔਰ ਅਸੀਂ ਆਸ਼ਵਾਸਨ ਦਿੰਦੇ ਇਹਨਾਂ ਨੂੰ ਔਰ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਜੇ ਇਹਨਾਂ ਦੀ ਕਾਰਵਾਈ, ਡਾਕਟਰ ਦੇ ਉੱਤੇ ਕਾਰਵਾਈ ਨਾ ਕੀਤੀ ਗਈ ਜਾਂ ਇਹਨਾਂ ਦੇ ਜਿਹੜੇ ਬਣਦੀ ਰਕਮ ਹੈ ਉਹ ਵਾਪਸ ਨਾ ਦਵਾਈ ਗਈ, ਤੇ ਜਿਹੜੇ ਧਰਨੇ ਪ੍ਰਦਰਸ਼ਨ ਹੈ ਉਹ ਸੰਗਠਨਾਂ ਵੱਲੋਂ ਕੀਤੇ ਜਾਣਗੇ, ਕਿਉਂਕਿ ਇਹ ਜਿਹੜਾ ਪਰਿਵਾਰ ਆ ਇਹ ਐਸਸੀ ਭਾਈਚਾਰਾ ਆ ਔਰ ਐਸਸੀ ਭਾਈਚਾਰੇ ਦੇ ਨਾਲ ਬਹੁਤ ਸਾਰੇ ਧੱਕੇ ਜਿਹੜੇ ਇੱਦਾਂ ਦੇ ਹੁੰਦੇ ਪਏ। ਡਾਕਟਰ ਜਿਹੜੇ ਆ ਬਹਿਲਾ ਫੁਸਲਾ ਕੇ ਡਾਕਟਰ ਪੇਸ਼ੈਂਟ ਨੂੰ ਗੁੰਮਰਾਹ ਕਰਕੇ ਉਹਨਾਂ ਕੋਲੋਂ ਪੈਸੇ ਦੀ ਠੱਗੀ ਮਾਰ ਲੈਂਦੇ ਨੇ ਔਰ ਬਾਅਦ ਚੋਂ ਪੈਸੇ ਵਾਪਸ ਦੇਣ ਦੇ ਨਾਮ ਤੇ ਡਰਾਇਆ ਧਮਕਾਇਆ ਜਾਂਦਾ ਹੈ।
ਠੀਕ।
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਅੱਜ ਤੁਹਾਨੂੰ ਦੱਸਿਆ ਕਿ ਡਾਕਟਰ ਸਤਨਾਮ ਜੀ ਆ, ਜਿਨ੍ਹਾਂ ਦੀ ਭਾਬੀ ਬਾਰੇ ਇਹਨਾਂ ਨੇ ਗੱਲ ਦੱਸੀ ਆ ਸ਼ਬੀਰ ਜੀ ਨੇ। ਔਰ ਜਿਹੜੇ ਅਸੀਂ ਤਾਂ ਕਹਿੰਦੇ ਕਿ ਡਾਕਟਰ ਜਿਹੜੇ ਆ, ਉਹ ਡਾਕਟਰ ਇੱਕ ਰੱਬ ਦਾ ਰੂਪ ਹੁੰਦਾ ਦੂਜਾ, ਮਗਰ ਜੇ ਰਕਸ਼ਕ ਹੀ ਬਖਸ਼ਕ ਬਣ ਜਾਣਗੇ ਤੇ ਸੰਗਤ ਕਿੱਥੇ ਜਾਏਗੀ? ਅੱਜ ਪ੍ਰਾਈਵੇਟ ਹੋਸਪਿਟਲਾਂ ਨੇ ਇੱਕ ਜਿਹੜਾ ਕੋਈ ਦਾਖਲ ਹੋਣ ਜਾਂਦਾ ਵਾ ਤੇ ਉਹਦੇ ਵਿੱਚ ਉਹ ਆਪਣੀ ਦੁੱਖ ਤਕਲੀਫ ਨੂੰ ਲੈ ਕੇ ਜਾਂਦਾ ਵਾ, ਮਗਰ ਡਾਕਟਰਾਂ ਨੇ ਪੇਸ਼ਾ ਨਹੀਂ ਬਣਾਇਆ, ਇਹ ਇਹਨਾਂ ਨੇ ਇੱਕ ਵਪਾਰ ਬਣਾ ਲਿਆ ਵਾ ਕਿ ਜਿਹੜਾ ਵੀ ਆਉਂਦਾ ਵਾ, ਕੋਈ ਕਿਸੇ ਦਾ ਲੱਖ ਲੱਖ ਬਿੱਲ, 2-2 ਲੱਖ, 5-5 ਲੱਖ, 10-10 ਲੱਖ ਰੁਪਈਆ ਬਣਾ ਦਿੰਦੇ ਆ ਤੇ ਪੇਸ਼ੈਂਟ ਫੇਰ ਨਹੀਂ ਬਚਦਾ। ਤੇ ਕਈਆਂ ਦਾ ਜੇ ਆਸ਼ਵਾਸਨ ਦੇ ਕੇ ਜੇ ਇਹਨਾਂ ਨੇ ਵਰਦਾਨ ਹੋਸਪਿਟਲ ਵਾਲਿਆਂ ਨੇ ਜੇ ਉਸ ਭੈਣ ਦਾ ਇਲਾਜ ਕੀਤਾ ਤੇ ਉਸ ਭੈਣ ਨੂੰ ਗੁੰਮਰਾਹ ਕਰਕੇ ਜਿਹੜਾ ਵਾ ਉਹਨੂੰ ਉਹਦੇ ਕੋਲ ਪੈਸੇ ਇਹਨਾਂ ਨੇ ਜਿਹੜੇ ਠੱਗ ਲਏ ਆ। ਤੇ ਔਰ ਲਗਾਤਾਰ ਜਿਹੜੀਆਂ ਠੱਗੀਆਂ ਦੇ ਮਾਮਲੇ ਜਿਹੜੇ ਆ, ਉਹ ਲਗਾਤਾਰ ਸਾਡੇ ਸਮਾਜ ਦੇ ਨਾਲ ਹੀ ਧੱਕੇ ਹੋ ਰਹੇ ਆ। ਅਸੀਂ ਤੇ ਆਪ ਹੈਰਾਨ ਹੁੰਦੇ ਆ ਕਿ ਇੱਕ ਬੰਨੇ ਸਰਕਾਰੀ ਹੋਸਪਿਟਲਾਂ ਦੇ ਵਿੱਚ ਜਿਹੜੇ ਸਾਡੇ ਭੈਣ ਭਰਾ ਉੱਥੇ ਇਲਾਜ ਕਰਾਉਣ ਜਾਂਦੇ ਆ ਤੇ ਉੱਥੇ ਜੇ ਉੱਥੇ ਜਾਈਏ ਤੇ ਉੱਥੇ ਉਹਨਾਂ ਨੂੰ ਅੱਛਾ ਟਰੀਟਮੈਂਟ ਨਹੀਂ ਮਿਲਦਾ, ਤੇ ਜੇ ਉਹ ਕਿਤੇ ਮਾੜਾ ਮੋਟਾ ਪ੍ਰਾਈਵੇਟ 'ਚ ਚੱਲ ਜਾਂਦੇ ਆ ਤੇ ਪ੍ਰਾਈਵੇਟ ਵਾਲੇ ਆ ਜਿਸ ਤਰ੍ਹਾਂ ਕਿ ਉਹ ਬੱਕਰਾ ਛਿੱਲਦੇ ਆ ਨਾ, ਤੇ ਇਸ ਤਰ੍ਹਾਂ ਹੀ ਸਾਡੇ ਪਰਿਵਾਰਾਂ ਨੂੰ ਉਹ ਛਿੱਲ ਦਿੰਦੇ ਆ। ਉਹ ਵਿਚਾਰਾ ਜਾਂ ਕੋਈ ਕੋਠੀ ਗਹਿਣੇ ਪਾ ਦਿੰਦਾ, ਕੋਈ ਘਰ ਗਹਿਣੇ ਪਾ ਦਿੰਦਾ, ਕੋਈ ਸੋਨਾ ਗਹਿਣੇ ਪਾ ਦਿੰਦਾ, ਕੋਈ ਰਜਿਸਟਰੀ ਗਹਿਣੇ ਪਾ ਕੇ ਉਹ ਆਪਣਾ ਇਲਾਜ ਕਰਾਉਂਦੇ ਆ। ਮਗਰ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿੰਨੀਆਂ ਸੁਵਿਧਾਵਾਂ ਇਹ ਪ੍ਰਾਈਵੇਟ ਹੋਸਪਿਟਲਾਂ 'ਚ ਲੋਕ ਇਹਨਾਂ ਨੂੰ ਦਿੰਦੇ, ਤੇ ਤੁਸੀਂ ਸਰਕਾਰੀ 'ਚ ਕਿਉਂ ਨਹੀਂ ਦਿੰਦੇ? ਮੈਂ ਬੇਨਤੀ ਕਰੂੰਗਾ ਕਿ ਵਰਦਾਨ ਹੋਸਪਿਟਲ ਇਹ ਗਰੀਬ ਦਾ ਪੈਸਾ ਵਾਪਸ ਕਰ ਦੇਣ, ਨਹੀਂ ਤੇ ਸੰਘਰਸ਼ ਇਹਦੇ ਹੋਸਪਿਟਲ ਦੇ ਬਾਹਰ ਹੀ ਲੱਗੇਗਾ, ਧਰਨਾ ਲੱਗੇਗਾ, ਚਾਹੇ ਉਹ 10 ਦਿਨ ਚੱਲੇ ਭਾਵੇਂ 15 ਦਿਨ ਚੱਲੇ। ਵਾਲਮੀਕੀ ਸਮਾਜ ਦੀਆਂ ਜਿਹੜੀ ਜਥੇਬੰਦੀਆਂ ਅੱਜ ਇਕੱਠੀਆਂ ਹੋਈਆਂ ਵਾ, ਅਸੀਂ ਬੇਨਤੀ ਕਰਦੇ ਆ ਕਿ ਜਿਹੜੇ ਇਹੋ ਜਿਹੇ ਠੱਗ ਲੋਕ ਆ ਉਹਨਾਂ ਨੂੰ ਨੱਥ ਪੈਣੀ ਚਾਹੀਦੀ ਆ, ਤੇ ਜਾਂ ਤਾਂ ਗਰੀਬ ਦੇ ਪੈਸੇ ਵਾਪਸ ਕਰਨਗੇ ਤੇ ਜਾਂ ਕਾਨੂੰਨੀ ਕਾਰਵਾਈ ਕਰਾਵਾਂਗੇ ਉੱਤੇ ਜੀ।
ਕੋਈ ਟਾਈਮ ਦੱਸਿਆ ਗਿਆ ਜੀ? ਸੀਪੀ ਸਾਹਿਬ ਨੂੰ ਅੱਜ ਮਿਲ ਕੇ ਆਏ ਹੋ ਤੁਸੀਂ, ਕੋਈ ਮੰਗ ਪੱਤਰ ਤੇ ਟਾਈਮ ਦਿੱਤਾ ਗਿਆ?
ਦੇਖੋ ਜੀ, ਹਾਲੇ ਦੇ ਫਿਲਹਾਲ ਅਜੇ ਅੱਜ ਸਾਡੀ ਕੰਪਲੇਂਟ ਗਈ ਆ ਤੇ ਕੰਪਲੇਂਟ ਦੇ ਦੌਰਾਨ ਜੇ ਸਾਨੂੰ ਕੋਈ ਆਸ਼ਵਾਸਨ ਪੁਲਿਸ ਵੱਲੋਂ ਅੱਛਾ ਮਿਲਦਾ ਤਾਂ ਠੀਕ ਹੈ, ਨਹੀਂ ਤਾਂ ਬਹੁਤ ਜਲਦ ਜਿਹੜਾ ਵਾ ਆਪਾਂ ਮੰਗ ਪੱਤਰ ਦੇ ਕੇ ਤੇ ਇਹਦਾ ਜਿਹੜਾ ਧਰਨਾ ਲਿਖਿਆ ਜਾਏਗਾ ਜੀ।
ਸੁਮਿਤ ਕਾਲੀ ਜੀ, ਕਿੱਦਾਂ ਦੇਖਦੇ, ਕੋਈ ਟਾਈਮ ਹੁੰਦਾ ਸੀਗਾ ਡਾਕਟਰ ਨੂੰ ਦੂਸਰਾ ਰੱਬ ਦਾ ਰੂਪ ਮੰਨਿਆ ਜਾਂਦਾ ਸੀਗਾ, ਪਰ ਅੱਜ ਕੱਲ੍ਹ ਲਗਾਤਾਰ ਡਾਕਟਰਾਂ ਉੱਤੇ ਛਵੀ ਖਰਾਬ ਹੁੰਦੀ ਦਿਖਦੀ।
ਮੈਂ ਬੇਨਤੀ ਕਰਦਾ ਕਿ ਲੋਕ ਪਹਿਲਾਂ ਡਾਕਟਰ ਨੂੰ, ਮੈਂ ਹੁਣੇ ਵੀ ਤੁਹਾਨੂੰ ਦੱਸਦਾ ਪਿਆ ਕਿ ਡਾਕਟਰ ਨੂੰ ਹੀ ਦੂਜਾ ਰੱਬ ਦਾ ਰੂਪ ਮੰਨਿਆ ਜਾਂਦਾ ਸੀ, ਮਗਰ ਮੈਂ ਆਪ ਤੁਹਾਨੂੰ ਇਹੋ ਦੱਸਦਾ ਕਿ ਜੇ ਰਕਸ਼ਕ ਲੋਕ ਹੀ ਭਕਸ਼ਕ ਬਣ ਜਾਣਗੇ ਤੇ ਆਮ ਜਨਤਾ ਕਿੱਥੇ ਜਾਏਗੀ? ਅੱਜ ਇਹਨਾਂ ਨੇ ਨਾ ਜਿਹੜਾ ਡਾਕਟਰੀ ਲਾਈਨ ਵੀ ਫੜ ਲਈ, ਅੱਜ ਕੱਲ੍ਹ ਇਹਨਾਂ ਨੇ ਕਮਾਈ ਦਾ ਪੇਸ਼ਾ ਫੜ ਲਿਆ ਵਾ। ਚਾਹੇ ਇੱਕ ਛੋਟੇ ਹੋਸਪਿਟਲ 'ਚ ਵੀ ਚੱਲ ਜਾਈਏ, ਵੱਡੇ ਹੋਸਪਿਟਲ 'ਚ ਵੀ ਚੱਲ ਜਾਈਏ, ਉਹ ਇਹ ਨਹੀਂ ਵੇਖਦਾ ਕਿ ਉਹ ਗਰੀਬ ਦੇ ਹਾਲਾਤ ਕਿੱਦਾਂ ਦੇ ਆ, ਠੀਕ ਹੈ ਜੀ। ਉਹ ਇਹ ਵੇਖਦਾ ਕਿ ਬਸ ਸਾਨੂੰ ਪੈਸਾ ਚਾਹੀਦਾ, ਪੈਸਾ ਚਾਹੀਦਾ ਵਾ, ਜਿੱਥੋਂ ਮਰਜ਼ੀ ਕਰਕੇ ਲਿਆਓ, ਭਾਵੇਂ ਜਿਹਦਾ ਮਰਜ਼ੀ ਗਲ ਵੱਢ ਕੇ ਲਿਆਓ। ਤੇ ਮੈਂ ਬੇਨਤੀ ਕਰੂੰਗਾ ਕਿ ਇਹੋ ਜਿਹੇ ਡਾਕਟਰਾਂ ਨੂੰ, ਇਹੋ ਜਿਹੇ ਹੋਸਪਿਟਲਾਂ ਨੂੰ ਨੱਥ ਪੈਣੀ ਚਾਹੀਦੀ ਆ। ਜਿਹੜਾ ਵੀ ਦਲਿਤ ਸਮਾਜ ਦੇ ਨਾਲ ਧੱਕਾ ਕਰੂਗਾ, ਐਸੀ ਭਾਈਚਾਰੇ ਦੇ ਨਾਲ ਜਿਹੜਾ ਹੋਸਪਿਟਲ ਵੀ ਧੱਕਾ ਕਰੂਗਾ, ਉਸ ਹੋਸਪਿਟਲਾਂ ਦੇ ਬਾਹਰ ਜਿਹੜਾ ਰੋਸ ਮੁਜ਼ਾਹਰਾ ਕੀਤਾ ਜਾਏਗਾ, ਉਸ ਹੋਸਪਿਟਲਾਂ ਦਾ ਜਲੂਸ ਕੱਢਿਆ ਜਾਏਗਾ ਜੀ। ਜੈ ਵਾਲਮੀਕੀ।
ਆਪਣਾ ਨਾਮ ਦੱਸ ਕੇ।
ਮੇਰਾ ਸਤਨਾਮ ਸਿੰਘ ਹੈ ਜੀ।
ਇਹ ਕੀ ਗੱਲਬਾਤ ਹੋਈ ਜਿਹੜਾ ਅੱਜ ਮੰਗ ਪੱਤਰ ਦੇਣ ਲੱਗੇ?
ਮੰਗ ਪੱਤਰ ਸਰ ਜਿਹੜਾ ਅੱਜ ਅਸੀਂ ਦਿੱਤਾ ਜੀ, ਉਹ ਅਸੀਂ ਦਿੱਤਾ ਹੈ ਮੇਰੇ ਭਾਬੀ ਜੀ ਦੇ ਬ੍ਰਦਰ ਰਹਿੰਦੇ ਆਸਟ੍ਰੇਲੀਆ ਜੀ, ਠੀਕ ਹੈ ਜੀ। ਉੱਥੇ ਵਰਦਾਨ ਹਸਪੀਟਲ ਵਾਲਿਆਂ ਡਾਕਟਰ ਵਰੀਸ ਜੀ ਨੇ ਕੈਂਪ ਲਗਾਇਆ ਸੀਗਾ, ਠੀਕ ਹੈ ਜੀ, IVF ਕਰਨ ਵਾਸਤੇ, ਠੀਕ ਹੈ ਜੀ। ਸਾਨੂੰ ਮੇਰੀ ਭਾਬੀ ਜੀ ਠੀਕ ਨਹੀਂ ਰਹਿੰਦੇ ਸੀ, ਬੇਬੀ ਕਨਸੀਵ ਨਹੀਂ ਸੀ ਹੋ ਰਿਹਾ। ਅਸੀਂ ਫਿਰ ਇਹਨਾਂ ਉੱਥੇ ਕੈਂਪ ਲਾਇਆ ਸੀ, ਇਹਨਾਂ ਸਾਨੂੰ ਇੰਡੀਆ ਬੁਲਾਇਆ ਸੀਗਾ, ਭਾਬੀ ਨੂੰ ਅਤੇ ਬ੍ਰਦਰ ਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਜੋ ਟ੍ਰੀਟਮੈਂਟ ਕੀਤਾ ਬਿਲਕੁਲ ਗਲਤ ਕੀਤਾ। ਉਹਦੇ ਵਿੱਚੋਂ ਇਹਨਾਂ ਸਾਡੇ ਕੋਲ 9.25 ਲੱਖ ਰੁਪਈਆ ਲਿਆ, ਜਿਹ 'ਚੋਂ 1 ਲੱਖ ਰੁਪਇਆ ਇਹਨਾਂ ਵਾਪਸ ਦਿੱਤਾ ਹੈ, ਠੀਕ ਹੈ ਜੀ। 2023 ਦੀ ਗੱਲ ਹੈ ਜੀ, ਇੱਕ ਸਾਲ ਹੋ ਗਿਆ ਇਹਨਾਂ ਨੂੰ ਲਾਰੇ ਲਾਉਂਦਿਆਂ ਨੂੰ, ਅੱਜ ਦਿੰਦੇ ਕੱਲ੍ਹ ਦਿੰਦੇ ਹਾਂ, ਉੱਤੋਂ ਸਾਨੂੰ ਧਮਕਾਇਆ ਜਾ ਰਿਹਾ ਵੀ ਕਾਰਵਾਈ ਤੁਹਾਡੇ 'ਤੇ ਕਰਾਵਾਂਗੇ।
ਕੀ ਕਾਰਨ, ਕੀ ਸਮੇਂ ਤੇ ਕਾਹਦੀ ਗੱਲੋਂ ਧਮਕਾਇਆ? ਜੇ ਲੱਖ ਰੁਪਏ ਤਾਂ ਬਾਕੀ ਪੇਮੈਂਟ ਕਿਉਂ ਨਹੀਂ ਦੇ ਰਹੇ?
ਬਾਕੀ ਬਸ ਅੱਜ ਦਿੰਦੇ ਜੀ, ਕੱਲ੍ਹ ਦਿੰਦੇ ਜੀ, ਇੱਦਾਂ ਟਾਈਮ ਲੰਘਾ ਰਿਹਾ।
ਕਿੰਨੀ ਦੇਰ ਹੋ ਗਈ ਹੈ ਭਾਜੀ?
ਇੱਕ ਸਾਲ ਹੋ ਗਿਆ ਜੀ।
ਹੁਣ ਮਜਬੂਰਨ ਤੁਸੀਂ ਜਥੇਬੰਦੀਆਂ ਕੋਲ ਪਹੁੰਚੇ ਹੋ।
ਬਿਲਕੁਲ ਜੀ, ਅੱਜ ਅਸੀਂ ਵਾਲਮੀਕੀ ਸਮਾਜ ਕੋਲ ਪਹੁੰਚੇ ਹਾਂ ਜੀ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਸਰ ਇਹੋ ਹੀ ਹੈ ਵੀ ਜੋ ਸਾਡਾ ਖਰਚਾ ਲੱਗਾ ਉਹ ਦੇ ਦੇਣ, ਨਹੀਂ ਤਾਂ ਫਿਰ ਅਸੀਂ ਬਣਦੀ ਕਾਰਵਾਈ ਕਰਵਾਵਾਂਗੇ।
ਸਾਰੇ ਦੇ ਵੀਰਾਂ ਨੂੰ ਪਹਿਲੇ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਅੱਜ ਜੋ ਸਾਡੇ ਸਤਨਾਮ ਜੀ, ਉਹਨਾਂ ਦੇ ਨਾਲ ਜਿਹੜਾ ਅੱਜ ਅਸੀਂ ਮੰਗ ਪੱਤਰ ਦਿੱਤਾ ਵਾ, ਉਹਨਾਂ ਦੇ ਭਾਬੀ ਜੀ ਆਸਟ੍ਰੇਲੀਆ ਸੇ ਰਹਿੰਦੇ ਸੀ ਅਤੇ ਵਰਦਾਨ ਹੋਸਪਿਟਲ ਦੇ ਡਾਕਟਰ ਸਾਹਿਬ ਨੇ ਕਿਹਾ ਸੀ ਵੀ ਅਸੀਂ ਇਲਾਜ ਤੁਹਾਡਾ ਕਰਾਂਗੇ ਅਤੇ ਜੇ ਇਲਾਜ ਨਾ ਹੋਏਗਾ ਸਹੀ ਤਾਂ ਅਸੀਂ ਤੁਹਾਡੇ ਪੈਸੇ ਵਾਪਸ ਕਰਾਂਗੇ। ਅਤੇ ਉਹਨਾਂ ਨੇ ਕੋਈ ਨਾ ਤੇ ਉਹਨਾਂ ਨੇ ਇਲਾਜ ਸਹੀ ਕੀਤਾ, ਨਾ ਪੈਸੇ ਉਹਨਾਂ ਦੇ ਵਾਪਸ ਦੇਂਦੇ ਨੇ। ਘੱਟ ਤੋਂ ਘੱਟ 9, 9.25 ਲੱਖ ਰੁਪਈਆ ਇਹਨਾਂ ਨੇ ਲਿਆ ਵਾ, ਉਹਦੇ ਵਿੱਚੋਂ ਜਿਹੜਾ ਲੱਖ ਰੁਪਈਆ ਦਿੱਤਾ ਉਹਨਾਂ ਨੇ ਵਾਪਸ। ਇੱਥੋਂ ਇਹ ਪਤਾ ਲੱਗਦਾ ਕਿ ਉਹਨਾਂ ਨੇ ਘਪਲਾ ਕੀਤਾ ਆ ਇਸ ਦੇ ਵਿੱਚ। ਅਤੇ ਅਸੀਂ ਤਾਂ ਇਹੋ ਹੀ ਕਹਿੰਦੇ ਹਾਂ ਵੀ ਅਸੀਂ ਤਾਂ ਸਾਰੀਆਂ ਸੰਸਥਾਵਾਂ ਰਲ ਕੇ ਸਤਨਾਮ ਸਿੰਘ ਹੋਰਾਂ ਨੇ ਇਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਪੂਰਾ ਸਹਿਮਤ ਹਾਂ। ਜਿੱਥੇ ਵੀ ਜੇ ਸਾਨੂੰ ਇਹਨਾਂ ਨੂੰ ਸਾਡੀ ਲੋੜ ਪੈਂਦੀ ਆ, ਅਸੀਂ ਇਹਨਾਂ ਦੇ ਕਦਮ ਨਾਲ ਕਦਮ ਚੱਲ ਕੇ ਪੂਰਾ ਸਾਥ ਦੇਵਾਂਗੇ। ਅਤੇ ਬਾਕੀ ਜਿਹੜੇ ਡਾਕਟਰ ਸਾਹਿਬ ਨੇ ਪੈਸੇ ਵਾਪਸ ਨਾ ਦਿੱਤੇ ਤੇ ਫਿਰ ਅਸੀਂ ਸਾਰੀਆਂ ਸੰਸਥਾਵਾਂ ਰਲ ਕੇ ਤੇ ਅਸੀਂ ਫਿਰ ਧਰਨਾ ਪ੍ਰਦਰਸ਼ਨ ਕਰਾਂਗੇ। ਫਿਰ ਜੋ ਵੀ ਸਾਡਾ ਕੋਈ ਵਧੀਆ ਕੋਈ ਫੈਸਲਾ ਹੋਏਗਾ, ਉਹਦੇ ਨਾਲ ਹੀ ਜੋ ਵੀ ਕਰਨਾ ਹੋਏਗਾ, ਅਸੀਂ ਸਾਰੀ ਸੰਸਥਾਵਾਂ ਰਲ ਕੇ ਕਰਾਂਗੇ। ਇੰਨਾ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਜੈ ਭੀਮ ਜੀ। ਮੈਂ ਰਾਹੁਲ ਮਲਿਕ, ਦਲਿਤ ਸੁਰੱਖਿਆ ਸੈਨਾ ਤੋਂ। ਜਿੱਦਾਂ ਕਿ ਤੁਹਾਨੂੰ ਸ਼ਬੀਰ ਜੀ ਨੇ ਵਿਸਤਾਰ ਤੌਰ ਤੇ ਦੱਸਿਆ ਵਾ ਕਿ ਸਤਨਾਮ ਜੀ ਨਾਲ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਆ, ਭਾਬੀ ਜੀ ਆ, ਬਾਹਰ ਰਹਿੰਦੇ ਆ, ਇੱਕ ਕੈਂਪ ਦੇ ਦੌਰਾਨ ਜਿਹੜੀ ਠੱਗੀ ਵੱਜੀ ਆ, ਉਹਨਾਂ ਨੂੰ ਠੀਕ ਕਰਨ ਵਾਸਤੇ 9.25 ਲੱਖ ਰੁਪਈਆ ਡਾਕਟਰ ਵੱਲੋਂ ਜਿਹੜਾ ਹੜਕਿਆ ਗਿਆ ਵਾ, ਉਹ ਇੱਕ ਸਾਲ ਤੋਂ ਲਾਰੇ ਲਾ ਰਿਹਾ ਵਾ ਇਹਨਾਂ ਨੂੰ ਪੇਮੈਂਟ ਦੇਣ ਦੇ, ਲੱਖ ਰੁਪਈਆ ਵਾਪਸ ਕੀਤਾ ਪਰ ਦੂਸਰੀ ਰਕਮ ਵਾਪਸ ਨਹੀਂ ਕਰ ਰਿਹਾ, ਕਿਉਂਕਿ ਉਸ ਵੇਲੇ ਵਾਅਦਾ ਕੀਤਾ ਗਿਆ ਸੀ, ਜਿੱਦਾਂ ਕਿ ਜਗਦੀਸ਼ ਜੀ ਨੇ ਦੱਸਿਆ ਵਾ ਕਿ ਵਾਅਦਾ ਕੀਤਾ ਗਿਆ ਸੀ ਕਿ ਜੇ ਇਲਾਜ ਹੋਏਗਾ ਠੀਕ ਤੇ ਪੇਮੈਂਟ ਰੱਖਾਂਗੇ, ਜੇ ਨਹੀਂ ਹੋਇਆ ਤੇ ਤੁਹਾਡੀ ਪੇਮੈਂਟ ਵਾਪਸ ਕੀਤੀ ਜਾਊਗੀ। ਤਾਂ ਅਸੀਂ ਬੇਨਤੀ ਕਰਨ ਆਏ ਹਾਂ ਸੀਪੀ ਸਾਹਿਬ ਨੂੰ ਕਿ ਇਹਨਾਂ ਦੋਸ਼ੀਆਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਾਂ ਇਹਨਾਂ ਗਰੀਬ ਪਰਿਵਾਰ ਦਾ ਜਿਹੜਾ ਪੈਸਾ ਵਾ ਉਹ ਵਾਪਸ ਕਰਾਇਆ ਜਾਵੇ। ਜੇ ਨਹੀਂ ਪੈਸਾ ਵਾਪਸ ਕਰੋਗੇ, ਸਾਰੀ ਜਥੇਬੰਦੀਆਂ ਲੈ ਕੇ ਉਹਨਾਂ ਦੇ ਹਸਪੀਟਲ ਦੇ ਬਾਹਰ ਵੱਡਾ ਪ੍ਰਦਰਸ਼ਨ ਕਰਾਂਗੇ ਤੇ ਇੱਕ ਵੱਡਾ ਧਰਨਾ ਪ੍ਰਦਰਸ਼ਨ ਕਰਕੇ ਇਹਨਾਂ ਦਾ ਹੱਕ ਵਾਪਸ ਕਰਾਵਾਂਗੇ। ਜੈ ਭੀਮ, ਜੈ ਸੰਵਿਧਾਨ, ਜੈ ਵਾਲਮੀਕੀ।